ਸਾਡੇ ਬਹੁਤ ਹੀ ਸਤਿਕਾਰਯੋਗ ਆਗਾਜ਼ ਵੈੱਲਫੇਅਰ ਕਲੱਬ ਦੀ ਸਮੁੱਚੀ ਟੀਮ ਦਾ ਸਾਡੇ ਸਰਕਾਰੀ ਪ੍ਰਾਇਮਰੀ ਸਕੂਲ ਕਣਕਵਾਲ ਵਿੱਚ ਪਹੁੰਚਣ ਤੇ ਅਸੀਂ ਨਿੱਘਾ ਸਵਾਗਤ ਕਰਦੇ ਹਾਂ ਤੇ ਨਾਲ ਦੀ ਨਾਲ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਮੇਂ-ਸਮੇਂ ਤੇ ਸਾਡੇ ਬੱਚਿਆਂ ਨੂੰ ਇਹਨਾਂ ਦੀਆਂ ਜ਼ਰੂਰਤਮੰਦ ਚੀਜ਼ਾਂ, ਕਿਤਾਬਾਂ, ਕਾਪੀਆਂ, ਪੈਨਸਲ, ਇਰੇਜ਼ਰ ਤੋਂ ਇਲਾਵਾ ਹੋਰ ਵੀ ਜਿਸ ਤਰ੍ਹਾਂ ਦੀ ਸਹਾਇਤਾ ਦੀ ਸਾਨੂੰ ਲੋੜ ਹੁੰਦੀ ਹੈਗੀ, ਜਿਵੇਂ ਬੱਚਿਆਂ ਲਈ ਸਿਆਲ ਦੇ ਵਿੱਚ ਬੂਟ, ਜਰਾਬਾਂ, ਕੋਟੀਆਂ, ਸਮੇਂ-ਸਮੇਂ ਤੇ ਸਾਡੀ ਪੂਰੀ ਸਮੁੱਚੀ ਟੀਮ ਆ ਜਿਹੜੀ ਉਹ ਮਦਦ ਕਰਦੀ ਆ ਤੇ ਇਸ ਗੱਲ ਦੇ ਲਈ ਅਸੀਂ ਸਦਾ ਇਹਨਾਂ ਦੇ ਰਿਣੀ ਵੀ ਰਹਾਂਗੇ, ਜੋ ਸਾਡੀ ਹਰ ਸਮੇਂ ਮਦਦ ਕਰਨ ਦੇ ਲਈ ਤਿਆਰ ਰਹਿੰਦੇ ਨੇ।
ਸਰ ਇੱਥੇ ਆ।
ਤੇ ਇਸ ਦੇ ਨਾਲ ਹੀ ਮੈਂ ਸਾਡੇ ਸਤਿਕਾਰਯੋਗ ਸੈਂਟਰ ਹੈੱਡ ਮੁਖੀ ਸਰਦਾਰ ਕੁਲਦੀਪ ਸਿੰਘ ਜੀ ਮਲੂਕਾ ਜੀ ਨੂੰ ਵੀ ਬੇਨਤੀ ਕਰਦਾ ਮੈਂ ਵੀ ਆਈ ਹੋਈ ਸਮੁੱਚੀ ਟੀਮ ਦਾ ਧੰਨਵਾਦ ਕਰਨ ਅਤੇ ਬੱਚਿਆਂ ਦੇ ਨਾਲ ਦੋ ਸ਼ਬਦ ਸਾਂਝੇ ਕਰਨ।
ਸਤਿਕਾਰਯੋਗ ਆਗਾਜ਼ ਵੈਲਫੇਅਰ ਟੀਮ ਦੇ ਸਾਰੇ ਮੈਂਬਰ ਸਾਹਿਬਾਨ, ਅਧਿਆਪਕ ਸਾਥੀਓ ਤੇ ਪਿਆਰੇ ਬੱਚਿਓ, ਤੁਹਾਨੂੰ ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ। ਤੇ ਬਹੁਤ ਖੁਸ਼ੀ ਹੋਈ ਹੈ ਕਿ ਅੱਜ ਸਾਡੇ ਪ੍ਰਾਇਮਰੀ ਸਕੂਲ ਦੇ ਵਿਹੜੇ ਦੇ ਵਿੱਚ ਬੁੱਧੀਜੀਵੀ ਵਰਗ ਹੈ ਜਿਹੜਾ ਸਾਡੇ ਪਿੰਡ ਦਾ, ਉਹ ਬਿਰਾਜਮਾਨ ਹੈ, ਆਇਆ ਸਾਡੇ ਕੋਲੇ ਸਾਡੇ ਸਿਰ ਤੇ ਹੱਥ ਧਰਨ ਦੇ ਲਈ। ਸੋ ਇਸ ਵੈਲਫੇਅਰ ਕਲੱਬ ਦੇ ਲਈ ਸਾਰੇ ਬੱਚੇ ਸਾਰੇ ਕਲੈਪਿੰਗ ਕਰੋ ਪੂਰੀ ਜ਼ੋਰ ਦੀ। ਸਰ, ਸਾਡੀ ਟੀਮ, ਸਾਡੇ ਸਟਾਫ, ਸਾਡੀ ਟੀਮ ਦੇ ਵੱਲੋਂ ਤੁਹਾਡਾ ਸਾਡੇ ਸਕੂਲ 'ਚ, ਸਾਡੇ ਇਸ ਵਿਹੜੇ ਦੇ ਵਿੱਚ ਆਇਆਂ ਤੇ ਜੀ ਆਇਆਂ ਨੂੰ ਸਾਰੀ ਟੀਮ ਨੂੰ। ਤੇ ਮਾਲਕ ਅੱਗੇ ਦੁਆ ਕਰਦੇ ਹਾਂ ਕਿ ਇਹ ਵੈਲਫੇਅਰ ਹੈ ਜਿਹੜਾ, ਇਹ ਅੱਗੇ ਇਸੇ ਤਰ੍ਹਾਂ ਤਰੱਕੀਆਂ ਤੇ ਬੁਲੰਦੀਆਂ ਛੂਹੇ। ਤੇ ਸਰ, ਮੇਰੇ ਵੱਲੋਂ, ਮੇਰੇ ਸਟਾਫ ਵੱਲੋਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਥੇ ਵੀ ਸਾਡੇ ਸਟਾਫ ਦੀ ਜਾਂ ਸਾਡੀ ਲੋੜ ਹੈ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਸੋ ਜੋ ਤੁਸੀਂ ਬੱਚਿਆਂ ਦੇ ਲਈ ਹਰ ਸਾਲ ਹਰ ਸੈਸ਼ਨ ਦੇ ਵਿੱਚ ਜੋ ਇਹ ਉਪਰਾਲਾ ਕਰਦੇ ਹੋ, ਇਹ ਬਹੁਤ ਵੱਡੀ ਸੋਚ ਹੈ। ਸੋ ਅਸੀਂ ਇਸ ਸੋਚ ਦੇ ਮੂਹਰੇ ਸਿਜਦਾ ਕਰਦੇ ਹੋਏ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਧੰਨਵਾਦ ਕਰਦੇ ਹਾਂ। ਧੰਨਵਾਦ ਸਰ। ਰਾਮ ਸਰ, ਆ ਜਾਓ। ਮਾਸੀ ਗੁਰਦੀਪ ਸਰ, ਬੋਲੋ।
ਹਾਂਜੀ, ਪਿਆਰੇ ਵਿਦਿਆਰਥੀਓ, ਸਟਾਫ ਮੈਂਬਰ ਸਾਹਿਬਾਨ ਤੇ ਕਲੱਬ ਸਾਥੀਓ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਸਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ ਇੰਨਾ ਕੁ, ਕਿਉਂਕਿ ਸਾਡਾ ਜੋ ਕਲੱਬ ਬਣਿਆ ਹੋਇਆ ਹੈਗਾ ਆਗਾਜ਼ ਵੈਲਫੇਅਰ ਕਲੱਬ, ਇਹ ਲੋੜਵੰਦਾਂ ਦੀ ਮਦਦ ਦੇ ਲਈ ਬਣਿਆ ਹੋਇਆ ਹੈਗਾ ਤੇ ਜਿਹਦੇ ਵਿੱਚ ਉਹ ਹਰ ਸਾਲ ਦੀ ਤਰ੍ਹਾਂ ਪਿਛਲੇ 2-3 ਸਾਲਾਂ ਤੋਂ ਲੈ ਕੇ ਅਸੀਂ ਕੰਮ ਕਰ ਰਹੇ ਹਾਂ ਤੇ ਇੱਕ ਤਰ੍ਹਾਂ ਦਾ ਅਸੀਂ ਵੀ ਪ੍ਰਣ ਲਿਆ ਹੋਇਆ ਹੈਗਾ ਇਹ ਵੀ ਜਦੋਂ ਵੀ ਨਵਾਂ ਸੈਸ਼ਨ ਸ਼ੁਰੂ ਹੁੰਦਾ ਹੈ ਤਾਂ ਬੱਚਿਆਂ ਨੂੰ ਅਸੀਂ ਸਟੇਸ਼ਨਰੀ ਇੱਕ ਛੋਟੀ ਸਾਡੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾਂਦੀ ਹੈਗੀ। ਤੇ ਜਿਹੜੇ ਵੀ ਲੋੜਵੰਦ ਵਿਦਿਆਰਥੀ ਨੇ, ਇਸ ਤੋਂ ਇਲਾਵਾ ਉਹ ਕੋਈ ਵੀ ਸਾਡੇ ਕਲੱਬ ਦੇ ਨਾਲ ਸੰਪਰਕ ਕਰ ਸਕਦਾ ਹੈ। ਜਿੰਨੀ ਸਮੁੱਚੀ ਟੀਮ ਤੁਸੀਂ ਦੇਖ ਰਹੇ ਹੋਗੇ, ਠੀਕ ਹੈ, ਕਿਸੇ ਵੀ ਮੈਂਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੇਕਰ ਤੁਹਾਨੂੰ ਇਨ ਫਿਊਚਰ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਹੈ। ਤਾਂ ਇਹ ਸਾਡੀ ਇੱਕ ਨਿੱਕੀ ਜਿਹੀ ਕੋਸ਼ਿਸ਼ ਹੈ, ਇਹਨੂੰ ਤੁਸੀਂ ਸਾਰੇ ਪ੍ਰਵਾਨ ਕਰਿਓ। ਤੇ ਅੱਗੇ ਤੋਂ ਵੀ ਅਸੀਂ ਉਮੀਦ ਕਰਦੇ ਹਾਂ ਵੀ ਬੱਚੇ ਵੱਧ ਤੋਂ ਵੱਧ ਪੜ੍ਹਾਈ ਕਰਕੇ ਵੱਧ ਤੋਂ ਵੱਧ ਚੰਗੇ ਨੰਬਰ ਲੈ ਕੇ ਆਪਣੇ ਪਿੰਡ ਦਾ, ਆਪਣੇ ਸਮਾਜ ਦਾ, ਆਪਣੇ ਮਾਤਾ ਪਿਤਾ ਦਾ, ਆਪਣੇ ਸਕੂਲ ਦਾ ਜਿਹੜਾ ਨਾਮ ਹੈ ਤੁਸੀਂ ਰੋਸ਼ਨ ਕਰੋਗੇ। ਇਹ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ ਵੀ ਜਿਹੜੇ ਵੀ ਬੱਚੇ ਚੰਗੀਆਂ ਪੋਜੀਸ਼ਨਾਂ ਹਾਸਲ ਕਰਨਗੇ ਆਉਣ ਵਾਲੇ ਟਾਈਮ ਦੇ ਵਿੱਚ, ਕਿਸੇ ਵੀ ਖੇਤਰ ਦੇ ਵਿੱਚ, ਚਾਹੇ ਉਹ ਪੜ੍ਹਾਈ ਹੈ, ਚਾਹੇ ਉਹ ਕੋਈ ਕੰਪੀਟੀਸ਼ਨ ਹੈ, ਚਾਹੇ ਤੁਸੀਂ ਕਲਾਸ ਦੇ ਵਿੱਚੋਂ ਕਿਸੇ, ਤਾਂ ਤੁਹਾਨੂੰ ਅਸੀਂ ਪੂਰਾ ਹੌਸਲਾ ਦੇਵਾਂਗੇ, ਵੱਧ ਚੜ੍ਹ ਕੇ ਤੁਹਾਡੇ ਨਾਲ ਖੜ੍ਹੇ ਹਾਂ, ਠੀਕ ਹੈ। ਕਿਸੇ ਵੀ ਸਮੇਂ ਤੁਹਾਨੂੰ ਜ਼ਰੂਰਤ ਪੈਂਦੀ ਹੈ ਕਿਸੇ ਵੀ ਚੀਜ਼ ਦੀ, ਤਾਂ ਸਾਡਾ ਕਲੱਬ ਹਮੇਸ਼ਾ ਤੁਹਾਡੇ ਨਾਲ, ਤੁਹਾਡੇ ਸਕੂਲ ਦੇ ਨਾਲ ਜਿਹੜਾ ਉਹ ਖੜ੍ਹਾ ਹੈਗਾ। ਤੇ ਬਾਕੀ ਸਕੂਲ ਹੈ ਜਿਹੜਾ ਬਹੁਤ ਵਧੀਆ ਤਰੱਕੀ ਕਰ ਰਿਹਾ ਦਿਨੋਂ ਦਿਨ, ਸਾਰਾ ਸਟਾਫ ਇਸ ਚੀਜ਼ ਦਾ ਵਧਾਈ ਦਾ ਪਾਤਰ ਹੈਗਾ, ਠੀਕ ਹੈ। ਤੇ ਅੱਗੇ ਤੋਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਸਾਡਾ ਜਿਹੜਾ ਸਕੂਲ ਹੈ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਤੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਵਿਰਾਮ ਦਿੰਦਾ ਜੀ। ਸਤਿ ਸ਼੍ਰੀ ਅਕਾਲ।
ਆ ਬੇਟਾ, ਤੁਸੀਂ ਆ ਜਾਓ।
ਜਿਹੜੇ ਪੋਜੀਸ਼ਨ ਵਾਲੇ ਨੇ ਉਹ ਲੈ ਲਓ, ਚਾਹੇ ਜੀ ਕੋਈ ਮਰਜ਼ੀ ਲੈ ਲਓ, ਤਾਂ ਵੀ ਕੀ ਹੈ ਤੁਹਾਨੂੰ ਐਂ ਲੱਗਦਾ।
ਆ ਆ ਜਾਓ ਬੇਟਾ ਤੁਸੀਂ।
ਆ ਜਾ ਪਹਿਲੇ, ਆ ਜਾ, ਆ ਜਾ ਤੂੰ, ਆ ਜਾ।
ਆ ਜਾ, ਆ ਜਾ ਨਵਜੋਤ।
ਇਹ ਤੁਹਾਡੇ ਸਾਰਿਆਂ ਲਈ ਨੇ, ਇਹ ਹੈ ਤੁਹਾਡੇ ਸਾਰਿਆਂ ਲਈ ਨੇ।
ਹੈ ਬੇਟਾ ਜੀ, ਸਾਰਿਆਂ ਲਈ ਨੇ ਤੁਹਾਡੇ ਲਈ।
ਘਬਰਾਓ ਨਾ। ਬਸ ਤੇ ਫੋਟੋ ਕਰਾਉਣੀ ਇੱਕ। ਐਂ ਕਰੋ, ਇਹ ਢੱਕੀਆਂ ਜਾਣਗੀਆਂ ਤੁਹਾਡੀਆਂ ਕਾਪੀਆਂ ਫਿਰ। ਐਂ ਕਰੋ, ਉੱਪਰ ਚੜ੍ਹ, ਇਹ ਉੱਪਰ ਚੜ੍ਹ ਜਾਓ। ਅੱਧੇ ਇੱਧਰ ਆ ਜਾਓ ਆਪਾਂ, ਅੱਧੇ ਇੱਧਰਲੇ ਪਾਸੇ, ਇੱਧਰਲੇ ਪਾਸੇ ਆ ਜਾਓ ਜੀ। ਗਿਆਨੀ ਜੀ, ਰਣਜੀਤ ਸਿੰਘ, ਇੱਧਰ ਆ ਜਾਓ। ਮੈਡਮਾਂ ਨੂੰ ਕਰਾ ਦਿਓ ਜੀ। ਆ ਜਾਓ ਮੈਡਮ, ਹਾਂ ਮਨਦੀਪ, ਮੈਡਮਾਂ ਨੂੰ ਉੱਪਰ ਕਰ ਲਓ।
ਆ ਜਾਓ ਮੈਡਮ।
ਆ ਫੜ ਲੈ ਪੁੱਤ।
ਠੀਕ ਹੈ ਜੀ। ਅੰਦਰ ਆ ਜਾਓ ਸਰ।